ਹੰਬਲਾ ਫਾਊਂਡੇਸ਼ਨ ਨੇ ਮਾਰਿਆ ਹੰਭਲਾ, ਗਰੀਬ ਲੜਕੀ ਦੇ ਵਿਆਹ ਲਈ ਸੰਸਥਾਵਾਂ ਤੋਂ ਕਰਵਾਈ ਮਦਦ। ਹੜ੍ਹਾਂ ਦੀ ਮਾਰ ਹੇਠ ਆਏ ਪਿੰਡ ਗੱਟੀ ਰਾਜੋਕੇ ਵਿਖੇ ਬਿਨਾਂ ਮਾਂ-ਬਾਪ ਦੇ ਗਰੀਬ ਲੜਕੀ ਵੱਲੋਂ ਲਾਈ ਗਈ ਗੁਹਾਰ ਤੋਂ ਬਾਅਦ ਹੰਬਲਾ ਫਾਊਂਡੇਸ਼ਨ ਵੱਲੋਂ ਕੀਤੀ ਗਈ ਬੇਨਤੀ ਉੱਪਰ ਕਈ ਸਮਾਜ ਸੇਵੀਆਂ ਵੱਲੋਂ ਲੜਕੀ ਦੀ ਮਦਦ ਕੀਤੀ ਗਈ ਹੈ। ਪਿੰਡ ਗੱਟੀ ਰਾਜੋਕੇ ਦੀ ਲੜਕੀ ਜੋ ਸੱਤ ਭੈਣਾਂ ਹਨ ਅਤੇ ਮਾਂ-ਬਾਪ ਦਾ ਸਾਇਆ ਸਿਰ ਤੇ ਨਹੀਂ ਹੈ ਅਤੇ ਤੀਹ ਸਤੰਬਰ ਦਾ ਵਿਆਹ ਰੱਖਿਆ ਹੋਇਆ ਸੀ, ਪਰ ਹੜ੍ਹਾਂ ਨੇ ਸਭ ਕੁਝ ਬਰਬਾਦ ਕਰ ਦਿੱਤਾ। ਪਿੰਡ ਦੀ ਯੂਥ ਕਲੱਬ ਅਤੇ ਕੁਝ ਚੈਨਲਾਂ ਵੱਲੋਂ ਇਸ ਸੰਬੰਧੀ ਵੀਡੀਓ ਪਾਏ ਜਾਣ ਤੋਂ ਹੰਬਲਾ ਫਾਊਂਡੇਸ਼ਨ ਪੰਜਾਬ ਵੱਲੋਂ ਪਹਿਲ ਕੀਤੀ ਗਈ, ਜਿਸ ਤੋਂ ਬਾਅਦ ਅੱਜ ਹੰਬਲਾ ਫਾਊਂਡੇਸ਼ਨ ਵੱਲੋਂ ਸ਼ਗਨ ਵਜੋਂ ਮਠਿਆਈਆਂ ਅਤੇ ਤੇਲ ਵਾਸਤੇ ਖਰਚਾ ਦਿੱਤਾ ਗਿਆ। ਉੱਥੇ ਆਰਟਿਸਟ ਪਵਨਦੀਪ ਕੌਰ ਜੌਲ ਅਤੇ ਪ੍ਰਿਤਪਾਲ ਸਿੰਘ ਵੱਲੋਂ ਤੀਹ ਹਜ਼ਾਰ, ਦਾ ਫਰੈਂਡਸ ਆਫ ਨੇਚਰ ਕਲੱਬ ਵੱਲੋਂ ਦਸ ਹਜ਼ਾਰ, ਮਾਲਵਾ ਵੈਲਫੇਅਰ ਸੁਸਾਇਟੀ ਮਾਣੂਕੇ ਵੱਲੋਂ ਇਕਵੰਜਾ ਸੌ ਰੁਪਏ, ਨਰਿੰਦਰ ਕੇਸਰ ਵੱਲੋਂ ਪੰਜ ਹਜ਼ਾਰ ਰੁਪਏ ਅਤੇ ਅਕਾਲ ਪੁਰਖ ਕੀ ਫੌਜ ਵੱਲੋਂ ਲੜਕੀ ਤੇ ਲੜਕੇ ਕੱਪੜੇ, ਦੋਨਾਂ ਪਰਿਵਾਰਾਂ ਲਈ ਕੱਪੜੇ, ਬਰਤਨ, ਰਜਾਈਆਂ, ਮਸ਼ੀਨ ਅਤੇ ਇੱਕੀ ਹਜ਼ਾਰ ਰੁਪਏ ਦੇਣ ਦਾ ਐਲਾਨ ਕੀਤਾ ਗਿਆ ਹੈ। ਹੰਬਲਾ ਫਾਊਂਡੇਸ਼ਨ ਦੇ ਡਾਕਟਰ ਸੁਰਜੀਤ ਸਿੰਘ ਸਿੱਧੂ, ਗਾਮਾ ਸਿੱਧੂ, ਜਗਦੀਪ ਵੜਿੰਗ, ਤਰਲੋਚਨ ਮੁਸਾਫਰ, ਪੀ ਕੇ ਕਮਲਜੀਤ ਕੌਰ, ਰਿਸ਼ੀ ਰਾਹੀ, ਅਰਸ਼ਦੀਪ ਢਿੱਲੋਂ ਨੇ ਸਾਂਝੇ ਰੂਪ 'ਚ ਕਿਹਾ ਕਿ ਉਹ ਜਸਪ੍ਰੀਤ ਸਿੰਘ ਦਈਆ, ਅਕਾਲ ਪੁਰਖ ਕੀ ਫੌਜ, ਮਾਲਵਾ ਸੁਸਾਇਟੀ ਦਾ ਫਰੈਂਡਸ ਆਫ ਨੇਚਰ ਸਭ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਲੋੜ ਵੇਲੇ ਕਿਸੇ ਕੰਮ ਪੰਜਾਬੀਆਂ ਦੇ ਹਿੱਸੇ ਹੀ ਆਈ ਹੈ। ਇਸ ਮੌਕੇ ਤੇ ਗਾਇਕ ਸੁਰਜੀਤ ਸੰਧੂ, ਰਘਬੀਰ ਸਿੰਘ ਖਾਰਾ, ਸਰਪੰਚ ਬਲਦੇਵ ਸਿੰਘ ਮਾਣੂਕੇ, ਕਮਲਜੀਤ ਸਿੰਘ ਵਿਰਦੀ, ਦਲਜੀਤ ਸਿੰਘ ਮਾਲਮ ਆਦਿ ਹਾਜ਼ਰ ਸਨ।
ਅਸੀਂ ਬਹੁਤ ਧੰਨਵਾਦ ਕਰਦੇ ਜੀ ਹੰਬਲਾ ਫਾਊਂਡੇਸ਼ਨ ਦਾ ਜੀ। ਤੁਹਾਡੇ ਸਹਿਯੋਗ ਨਾਲ ਹੋਰ ਅ, ਦਾਨੀ ਸੱਜਣ ਵੀਰ, ਸਰਪੰਚ, ਅਹੁਦੇਦਾਰ ਬੰਦੇ ਤੇ ਹੋਰ ਫਾਊਂਡੇਸ਼ਨ ਵਾਲੇ, ਸੰਸਥਾ ਵਾਲੇ ਵੀਰ ਆਏ ਨੇ। ਉਹਨਾਂ ਅ, ਬੇਟੀ ਦਾ ਵਿਆਹ ਸੀਗਾ, ਉਹਦੇ ਵਿੱਚ ਨਾ ਸ- ਬਹੁਤ ਸਹਿਯੋਗ ਦਿੱਤਾ ਜੀ। ਹਰੇਕ ਪ੍ਰਕਾਰ ਦਾ ਰਾਸ਼ਨ ਪਾਣੀ, ਲੀੜਾ ਕੱਪੜਾ, ਜੋ ਵੀ ਵਿਆਹ ਸ਼ਾਦੀ ਵਿੱਚ ਬਣਦਾ ਹੁੰਦਾ ਜੀ, ਦਾਜ ਦਹੇਜ ਦਾ ਭਾਂਡਾ ਬਰਤਨ ਜੋ ਵੀ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਜੀ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਹੋਰ ਬਲ ਬਖਸ਼ੇ, ਅੱਗੇ ਤੋਂ ਹੋਰ ਇਦਾਂ ਦੇ ਗਰੀਬ ਪਰਿਵਾਰਾਂ ਦੀ ਮਦਦ ਕਰਨ ਦੀ ਬਲ ਬਖਸ਼ੇ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਅਸੀਂ ਪਿੰਡ ਗੱਟੀ ਰਾਜੋਕੇ ਜਿਹੜੀ ਨਵੀਂ ਹੈ ਅ, ਹੁਸੈਨੀਵਾਲਾ ਬਾਰਡਰ ਦੇ ਨਾਲ, ਉਸ ਪਿੰਡ ਦੇ ਵਿੱਚ ਖੜੇ ਹਾਂ। ਇਹ ਪੂਰਾ ਇਲਾਕਾ ਹੀ ਹੜ੍ਹਾਂ ਦੀ ਮਾਰ ਹੇਠ ਸੀਗਾ। ਤਾਂ ਇਸ ਦਰਮਿਆਨ ਹੀ ਸਾਡੇ ਕੋਲ ਇੱਕ ਪਹੁੰਚ ਹੋਈ, ਸਾਡੇ ਵੀਰਾਂ ਨੇ, ਇਸ ਪਿੰਡ ਦੇ ਵੀਰਾਂ ਨੇ ਵੀ ਇੱਕ ਵੀਡੀਓ ਵਾਇਰਲ ਕੀਤੀ ਕਿ ਇਸ ਬੱਚੀ ਦਾ ਵਿਆਹ, ਸੋਨੀਆ ਇਹਦਾ ਨਾਂ ਹੈ ਔਰ ਇਹਦੇ ਜੀਜਾ ਜੀ ਨੇ। ਮੈਂ ਦੱਸਣਾ ਚਾਹੁੰਦਾ ਕਿ ਇਹ ਸੱਤ ਭੈਣਾਂ ਸੀ ਔਰ ਸੱਤਾਂ ਭੈਣਾਂ ਦੇ ਜਿਹੜੇ ਮਾਪਿਓ ਸੀਗੇ, ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਇਹਨਾਂ ਦਾ ਜੀਜਾ ਵਿਨੋਦ, ਇਹਨੇ ਜਿਹੜੀਆਂ ਪੰਜ ਬੇਟੀਆਂ ਸੀ ਉਹਨਾਂ ਦਾ ਵਿਆਹ ਕੀਤਾ। ਇਹ ਵੱਡੀ ਗੱਲ ਹੁੰਦੀ ਕਿ ਜਵਾਈ ਭਾਈ ਆ ਕੇ ਇਹਨਾਂ ਦਾ ਵਿਆਹ ਕਰੇ। ਔਰ ਕੱਲ ਪਰਸੋਂ ਦੀ ਵੀਡੀਓ ਇਹਨਾਂ ਦੇ ਪਿੰਡੋਂ ਆਈ, ਫਿਰ ਸਾਡੇ ਵੀਰ ਕੁਝ ਅਖਬਾਰਾਂ ਚੈਨਲਾਂ ਤੋਂ ਆਏ ਵੀ ਆਏ, ਉਹਨਾਂ ਨੇ ਵੀ ਵੀਡੀਓ ਵਾਇਰਲ ਕੀਤੀ। ਤੇ ਉਹ ਵੀਡੀਓ ਵੇਖ ਕੇ, ਕਿਉਂਕਿ ਬੱਚੀ ਦਾ ਵਿਆਹ ਰੱਖਿਆ ਹੋਇਆ ਤੀਹ ਸਤੰਬਰ ਦਾ, ਸਾਡੇ ਬਹੁਤ ਸਾਰੇ ਵੀਰਾਂ ਨੇ ਮਦਦ ਕੀਤੀ। ਅਸੀਂ ਹੰਬਲਾ ਫਾਊਂਡੇਸ਼ਨ ਵੱਲੋਂ ਔਰ ਸਾਡੀ ਨਗਰ ਪੰਚਾਇਤ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਅਨਾਉਂਸ ਕਰਦਾ ਕਿ ਕਿਹੜੇ ਕਿਹੜੇ ਵੀਰਾਂ ਨੇ। ਅਸੀਂ ਪਹਿਲਾਂ ਦੱਸਣਾ ਕਿ ਹੰਬਲਾ ਫਾਊਂਡੇਸ਼ਨ ਵੱਲੋਂ ਇਹਨਾਂ ਦਾ ਤੇਲ ਦਾ ਸੀਗਾ ਵੀ ਸਾਡਾ ਭੱਠੀਆਂ ਦਾ ਜੇ ਮਠਿਆਈ ਦਾ ਖਰਚਾ, ਉਹ ਅਸੀਂ ਹੰਬਲਾ ਫਾਊਂਡੇਸ਼ਨ ਵੱਲੋਂ ਦੇ ਕੇ ਚੱਲੇ ਹਾਂ। ਇਸ ਦੇ ਨਾਲ ਹੀ ਦਾ ਫਰੈਂਡਸ ਆਫ ਨੇਚਰ, ਉਹ ਸਾਰੇ ਵੀਰ ਜਿਹੜੇ ਕਲੱਬ ਵਾਲੇ ਆ, ਉਹਨਾਂ ਨੇ ਦਸ ਹਜ਼ਾਰ ਦੀ ਮਦਦ ਇਸ ਪਰਿਵਾਰ ਲਈ ਕੀਤੀ ਆ। ਇਹਦੇ ਨਾਲ ਹੀ ਸਾਡੇ ਆਰਟਿਸਟ ਵੀਰ ਹੈਗੇ ਆ ਪਵਨਦੀਪ ਕੌਰ ਤੇ ਪ੍ਰਿਤਪਾਲ, ਪਵਨਦੀਪ ਕੌਰ ਜੌਲ ਔਰ ਪ੍ਰਿਤਪਾਲ ਸਿੰਘ, ਇਹਨਾਂ ਨੇ ਤੀਹ ਹਜ਼ਾਰ ਦੀ ਮਦਦ ਜਿਹੜੀ ਆ ਹੁਣੇ ਹੁਣੇ ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਏ ਨੇ। ਇਸ ਦੇ ਨਾਲ ਹੀ ਸਾਡੇ ਨਰਿੰਦਰ ਸਿੰਘ ਜੀ ਨੇ ਮਾਸਟਰ, ਜਿਨ੍ਹਾਂ ਦਾ ਸਕੂਲ ਹੈ ਭਾਨੇ ਵਾਲੇ, ਉਹਨਾਂ ਨੇ ਇਕਵੰਜਾ ਸੌ ਰੁਪਈਆ ਇਹਨਾਂ ਨੂੰ ਮਦਦ ਕੀਤੀ ਆ। ਉਸ ਤੋਂ ਨਾਲ ਹੀ ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਜਸਪ੍ਰੀਤ ਸਿੰਘ ਦਹੀਆ ਸਾਹਿਬ ਹੋਰਾਂ ਦੇ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਔਰ ਉਹਨਾਂ ਦੀ ਬਦੌਲਤ ਅਕਾਲਪੁਰ ਅਕਾਲ ਪੁਰਖ ਕੀ ਫੌਜ ਵੱਲੋਂ ਜਿਹੜਾ ਸਮਾਨ ਜਿਹੜਾ ਕੱਲ ਇੱਥੇ ਮੁਹੱਈਆ ਕਰਾਇਆ ਜਾਣਾ, ਮੈਂ ਉਹਦੀ ਇੱਕ ਵਾਰੀ ਅਨਾਉਂਸਮੈਂਟ ਕਰ ਦਿਆਂ। ਇੱਕ ਬਾਰਾਂ ਬਰਤਨਾਂ ਦਾ ਜਿਹੜਾ ਪੂਰਾ ਇੱਕ ਸੈੱਟ ਹੈ, ਉਹ ਬੇਟੀ ਨੂੰ ਦਿੱਤਾ ਜਾਣਾ। ਇੱਕ ਕੱਪੜਿਆਂ ਦਾ ਪੂਰਾ ਸੈੱਟ ਜਿਹੜਾ ਇਸ ਕੁੜੀ ਲਈ ਔਰ ਇਸ ਉਹਦੇ ਹੋਣ ਵਾਲਾ ਜਿਹੜਾ ਦਾ ਪਤੀ ਉਹਦੇ ਲਈ ਔਰ ਇਹਨਾਂ ਦੇ ਮਾਪਿਓ ਉਹਨਾਂ ਵੱਲ ਵਾਸਤੇ ਉਹਨਾਂ ਨੇ ਭੇਜਿਆ। ਔਰ ਇੱਕ ਮਸ਼ੀਨ ਜਿਹੜੀ ਸਿਲਾਈ ਕਢਾਈ ਦੀ, ਉਹ ਪੰਦਰਾਂ ਹਜ਼ਾਰ ਦੀ, ਉਹ ਉਹਨਾਂ ਭੇਜਣੀ ਆ ਕੱਲ। ਇੱਕ ਪੂਰਾ ਰਾਸ਼ਨ ਭੇਜਣਾ, ਨਾਲ ਹੀ ਪੂਰੀਆਂ ਬੈੱਡ ਸ਼ੀਟਸ ਔਰ ਜਿੰਨੇ ਕੰਬਲ ਵਗੈਰਾ, ਉਹ ਵੀ ਉਹਨਾਂ ਨੇ ਦਾਜ ਦੇ ਵਜੋਂ ਆਪਣੀ ਇਸ ਬੇਟੀ ਨੂੰ ਜਿਵੇਂ ਦੇਣੇ ਆ। ਸਫਾਰੀ ਸੂਟ ਪੂਰਾ ਦੇਣਾ ਔਰ ਨਾਲ ਹੀ ਤਲਾਈ ਰਜਾਈ ਦੇ ਪੂਰੇ ਦੋ ਸੈੱਟ ਦੇਣੇ ਆ ਔਰ ਇੱਕੀ ਹਜ਼ਾਰ ਰੁਪਈਆ ਇਹਨਾਂ ਦੇ ਅਕਾਊਂਟ ਵਿੱਚ ਉਹ ਸੰਸਥਾ ਵੱਲੋਂ, ਅਕਾਲ ਪੁਰਖੀ ਫੌਜ ਉਹਦੇ ਵੱਲੋਂ ਇਹਨਾਂ ਦੇ ਅਕਾਊਂਟ ਵਿੱਚ ਪਾਇਆ ਜਾਣਾ। ਮੈਂ ਧੰਨਵਾਦ ਕਰਦਾ ਸਾਰੀਆਂ ਹੀ ਜਥੇਬੰਦੀਆਂ ਦਾ, ਸਾਰੇ ਵੀਰਾਂ ਦਾ ਜਿਨ੍ਹਾਂ ਨੇ ਹੈਲਪ ਕੀਤੀ ਆ ਔਰ ਇਸ ਪਰਿਵਾਰ ਦੀ ਬਾਂਹ ਫੜੀ ਆ, ਕਿਉਂਕਿ ਬਹੁਤ ਘੱਟ ਜਿਹੜੇ ਲੋਕ ਆ ਜਿਹੜੇ ਇਸ ਤਰ੍ਹਾਂ ਦੀ ਮਦਦ ਕਰਦੇ ਆ। ਮੈਂ ਸਾਰੇ ਵੀਰਾਂ ਨੂੰ ਅਪੀਲ ਕਰਦਾ ਕਿਉਂਕਿ ਇਹ ਪਾਣੀ ਦੀ ਮਾਰ ਹੇਠ ਆਏ ਆ। ਪਹਿਲਾਂ ਵੀ ਵੀਰ ਨੇ ਪੰਜ ਬੇਟੀਆਂ ਵਿਆਹੀਆਂ ਨੇ ਆਪਦੀਆਂ, ਜਿਨ੍ਹਾਂ ਨੂੰ ਅਸੀਂ ਸਾਲੀਆਂ, ਉਹਨੇ ਭੈਣਾਂ ਬਣਾ ਕੇ ਵਿਆਹੀਆਂ। ਤਾਂ ਇਸ ਵੀਰ ਦਾ ਵੀ ਧੰਨਵਾਦ ਹੈ ਕਿ ਇਹਨਾਂ ਭੈਣਾਂ ਨੂੰ ਤੂੰ ਸੰਭਾਲਿਆ ਮੇਰੇ ਭਰਾ ਨੇ। ਤੇ ਪੂਰੀ ਪੰਚਾਇਤ ਵੱਲੋਂ ਸਾਰੇ ਵੀਰਾਂ ਦਾ ਜਿਨ੍ਹਾਂ ਜਿਨ੍ਹਾਂ ਨੇ ਪੈਸੇ ਭੇਜੇ ਆ, ਅਸੀਂ ਧੰਨਵਾਦ ਕਰਦੇ ਹਾਂ ਤੁਹਾਡੇ ਵੱਲੋਂ। ਇੱਕ ਹੋਰ ਮੈਂ ਅਨਾਉਂਸਮੈਂਟ, ਸਾਡੇ ਸਰਦਾਰ ਬਲਦੇਵ ਸਿੰਘ ਜੀ ਆਏ ਆ ਮਾਣੂਕੇ ਤੋਂ, ਸਰਪੰਚ ਨੇ ਮਾਣੂਕੇ ਸੰਧਵਾਂ ਤੋਂ, ਮਾਲਵਾ ਵੈਲਫੇਅਰ ਸੁਸਾਇਟੀ ਇਹਨਾਂ ਦੀ ਹੈ, ਉਹਦੇ ਵੱਲੋਂ ਇਕਵੰਜਾ ਸੌ ਰੁਪਈਆ ਇਸ ਬੇਟੀ ਨੂੰ ਦਿੱਤਾ ਜਾਣਾ। ਤਾਂ ਧੰਨਵਾਦ ਸਰਪੰਚ ਸਾਹਿਬ ਔਰ ਸਾਰੇ ਵੀਰਾਂ ਦਾ ਫੇਰ ਇੱਕ ਵਾਰ ਧੰਨਵਾਦ, thanks.